ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੌਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਡੇਅਰੀ ਫਾਰਮਿੰਗ ਦਾ ਕੰਮ ਆ ਤੇ ਚੰਗੇ ਚੰਗੇ ਪਸ਼ੂ ਬਾਈ ਦੇ ਕੋਲੇ ਹੁੰਦੇ ਆ ਤਕਰੀਬਨ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪੰਜਾਬ ਵਾਲੀ ਜਰਸੀ ਕਰੌਸ ਆ ਤੇ ਇੱਕ ਪਹਿਲਾ ਸੂਆ ਐਚ ਐਫ ਵੈੜ ਆ, ਦੋਨੇ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਆਪਣਾ ਸੁਖਰਾਜ ਭੋਮਾਰਾਮ ਤੇ ਸ਼ੌਂਕੀ ਪੀਬੀ ਤੀਹ ਉਹਨੂੰ ਵੀ ਫੋਲੋ ਕਰ ਲਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਸੁਖਰਾਜ ਭੋਮਾਰਾਮ ਉਹਨੂੰ ਵੀ ਫੋਲੋ ਕਰੋ। ਤੇ ਆਓ ਸਾਰੀ ਜਾਣਕਾਰੀ ਦੋਸਤੋ ਲੈਨੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਠੀਕ ਆ ਬਾਈ ਜੀ, ਬਾਈ ਜੀ ਆਪਣਾ ਨਾਮ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ। ਰਾਜੂ ਹੈ ਜੀ ਮੇਰਾ ਨਾਮ।
ਰਾਜੂ। ਰਾਜੂ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਛਿਆਲੀ ਸੈਂਤੀ ਛੇ ਤਰੇਹਠ।
ਅਠਾਨਵੇਂ ਇੱਕ ਛਿਆਲੀ ਸੈਂਤੀ ਛੇ ਸੌ ਤਰੇਹਠ।
ਹਾਂਜੀ।
ਤੇ ਆਪਣਾ ਡੇਅਰੀ ਫਾਰਮਿੰਗ ਦਾ ਕੰਮ ਆ ਬਾਈ ਜੀ?
ਹਾਂਜੀ।
ਠੀਕ ਆ। ਅੱਜ ਆਪਣੇ ਕੋਲ ਦੋ ਵੈੜਾਂ ਸੇਲ ਆ।
ਹਾਂ, ਦੋ ਹੀ ਆ।
ਇਹ ਜਿਹੜੀ ਜਰਸੀ ਆ ਇਹ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਲੈ ਜੂਗੀ ਜੀ ਦਸ ਬਾਰਾਂ ਦਿਨ ਲੈ ਜੂਗੀ। ਦਸ ਦਿਨ।
ਦਸ ਬਾਰਾਂ ਦਿਨ ਦੀ ਕੱਚੀ ਆ।
ਹਾਂ।
ਤੇ ਪਿਛਲੇ ਸੂਏ ਬਾਈ ਕਿੰਨਾ ਕਿੰਨਾ ਕੁ ਦੁੱਧ ਕੱਢਿਆ ਨੇ?
ਇੱਕੀ ਬਾਈ ਕਿਲੋ ਤੋਂ ਦਿੱਤਾ ਜੀ।
ਇੱਕੀ ਬਾਈ ਕਿਲੋ।
ਹੂੰ।
ਤੇ ਕਿੰਨਵਾਂ ਸੂਆ ਜੀ ਇਹ?
ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਗੀ। ਠੀਕ ਆ ਜੀ। ਲਓ ਵੀ ਦੋਸਤੋ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਪੰਜਾਬ ਵਾਲੀ ਜਰਸੀ ਆ। ਇਧਰ ਨੂੰ ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਹੋ ਤੁਸੀਂ। ਤੇ ਥਣ ਬਾਕਮਾਲ ਲੱਗਿਆ, ਜਿਵੇਂ ਸਾਹੀਵਾਲ ਦਾ ਥਣ ਹੁੰਦਾ ਨਾ, ਇਸ ਤਰ੍ਹਾਂ ਦਾ ਥਣ ਲੱਗਿਆ। ਬਹੁਤ ਜ਼ਿਆਦਾ ਚੰਗਾ ਥਣ, ਵਿਰਲਾ ਵੀ ਚੰਗਾ ਹੈ ਤੇ ਮੋਟਾ ਵੀ ਚੰਗਾ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਕੇ ਉਸ ਤੋਂ ਬਾਅਦ ਤੁਹਾਨੂੰ ਇਹ ਤੋੜ ਕੇ ਵੀ ਵਿਖਾਵਾਂਗੇ।
ਮਸ਼ੀਨ ਤੇ ਚੋਣੇ ਨੇ ਆਪਾਂ।
ਅੱਛਾ, ਮਸ਼ੀਨ ਤੇ ਚੋਣੇ ਹੈ?
ਹਾਂ, ਮਸ਼ੀਨ ਤੇ ਚੋਣੇ,
ਭਾਵੇਂ ਹੱਥੀਂ ਚੋਲੋ ਭਾਵੇਂ ਮਸ਼ੀਨ ਤੇ ਚੋਲੋ।
ਹਾਂ।
ਤੇ ਥਣ ਬਹੁਤ ਚੰਗਾ ਲੱਗਿਆ ਇਹਨੂੰ, ਦੇਖ ਸਕਦੇ ਹੋ ਬਾਈ ਜੀ। ਵਿਰਲਾ ਵੀ ਚੰਗਾ, ਸੋਹਣਾ ਹਵਾਨਾ, ਕੱਦ ਕਾਠ ਚੰਗਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਤੋੜ ਕੇ ਤੁਹਾਨੂੰ ਇਹ ਦਿਖਾਵਾਂਗੇ ਜ਼ਰੂਰ।
ਕਰਦੀ
ਲਓ ਵੀ ਸੱਜਣੋ, ਦੇਖ ਸਕਦੇ ਹੋ ਕੱਚੀ ਆ ਹਜੇ ਥੋੜੀ ਥੋੜੀ ਜੀ, ਢਿੱਲ ਬਹੁਤ ਪਈ ਹਵਾਨੇ ਦੀ, ਸਾਰੀ ਇਹਨੇ ਕਵਰ ਕਰ ਜਾਣੀ ਹੈ।
ਹੌਲੀ ਜਿਹੀ ਪੱਤੇ।
ਚੰਗਾ ਦੁੱਧ ਕੱਢਿਆ ਮਗਰਲੇ ਸੂਏ ਬਾਈ ਦੇ ਦੱਸਣ ਮੁਤਾਬਕ। ਬਹੁਤ ਵੱਡਾ ਹਵਾਨਾ ਤਿਆਰ ਕਰੂਗੀ ਬਾਈ ਜੀ।
ਕੋਈ ਨੀ ਕੋਈ ਨੀ।
ਆ ਸਾਰੀ ਢਿੱਲ ਹੈ ਜਿਹੜੀ ਇਹਨੇ ਕਵਰ ਕਰ ਜਾਣੀ ਹੈ। ਬੰਨ ਦਿਓ ਬਾਈ ਇੱਕ ਵਾਰੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਆਪਾਂ ਇਹਦਾ ਜੀ?
ਮੁੱਲ ਫੋਨ ਤੇ ਕਰ ਲਾਂਗੇ ਜੀ ਦੋਵਾਂ ਦੇ।
ਠੀਕ ਹੈ ਬਾਈ ਜੀ। ਲਓ ਵੀ ਸੱਜਣੋ, ਮੁੱਲ ਫੋਨ ਤੇ ਹੋ ਜਾਣਾ। ਤੇ ਇਸ ਤੋਂ ਅੱਗੇ ਇੱਕ ਐਚ ਐਫ ਹੈੜਾ, ਇਹਦੇ ਬਾਰੇ ਬਾਈ ਤੋਂ ਪੁੱਛਦੇ ਹਾਂ। ਇਹਦੇ ਬਾਰੇ ਦੱਸਿਓ ਬਾਈ ਜੀ, ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨੇ ਕੁ ਦਿਨ ਲੈਂਦੀ ਹੈ ਜੀ ਇਹ?
ਹੂੰ। ਇਹ ਵੀ ਦਸ ਬਾਰਾਂ ਕੁ ਦਿਨ ਲੈ ਜੂਗੀ।
ਇਹ ਵੀ ਦਸ ਬਾਰਾਂ ਦਿਨ।
ਹੂੰ।
ਠੀਕ ਹੈ ਜੀ। ਲਓ ਵੀ ਸੱਜਣੋ, ਦਸ ਬਾਰਾਂ ਦਿਨਾਂ ਦੀ ਇਹ ਕੱਚੀ ਹੈ ਵੈੜ ਤੇ ਮੂੰਹ ਮੱਥਾ ਤੁਹਾਨੂੰ ਇਹਦਾ ਵੀ ਦਿਖਾਉਣੇ ਆ, ਦੇਖ ਸਕਦੇ ਹੋ ਤੁਸੀਂ। ਜਾਤ ਪਾਤ ਦੀ ਚੰਗੀ ਆ ਤੇ ਥਣ ਹਵਾਨਾ ਇਹਦਾ ਵੀ ਤੁਹਾਨੂੰ ਦਿਖਾ ਦਿੰਨੇ। ਚੰਗਾ ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਨੇੜੇ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਸੋਹਣਾ ਹਵਾਨਾ ਤਿਆਰ ਕਰੂਗੀ ਇਹ ਵੀ। ਇਹ ਹਜੇ ਕੱਚੀ ਆ ਦੋਸਤੋ, ਇਹ ਵੀ ਦਸ ਬਾਰਾਂ ਦਿਨਾਂ ਦੀ। ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ, ਢਿੱਲੇ ਦੀ ਬਹੁਤ ਪਈ ਹੈ ਹਜੇ। ਲਓ ਜੀ,
ਅਜੇ ਤਾਂ ਮੰਨ ਲਾ ਇੱਕ ਦੋ ਕੁ ਦਿਨਾਂ ਦੀਆਂ ਲਾਉਣ ਲੱਗੀਆਂ।
ਹਾਂਜੀ ਹਾਂਜੀ, ਹਜੇ ਕੱਚੀ ਆ। ਲਓ ਵੀ, ਦੋਨਾਂ ਪਾਸਿਆਂ ਤੋਂ ਤੁਹਾਨੂੰ ਇਹਦੇ ਵੀ ਥਣ ਦਿਖਾ ਦਿੱਤੇ ਆ ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਥੋੜੇ ਜਿਹਾ ਨਾ ਨਹੁੰ ਬਣਾਉਣ ਵਾਲੇ ਆ ਇਹਦੇ ਵੈਸੇ, ਤੇ ਬਾਈ ਕਹਿੰਦਾ ਵੀ ਸੂਣ ਵਾਲੀ ਕਰਕੇ ਬਣਵਾਈ ਨਹੀਂਗੇ।
ਹਾਂ, ਨਹੁੰ ਬਣਾਉਣਾ।
ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਬਸ ਮੋੜ ਲਓ ਬਾਈ ਜੀ। ਲਓ ਜੀ, ਲੈ ਜਾਓ ਲੈ ਜਾਓ, ਬੰਨ ਦਿਓ ਉੱਥੇ। ਫੋਨ ਤੇ ਹੀ ਇਹਦਾ ਮੁੱਲ ਹੋ ਜਾਣਾ ਦੋਸਤੋ, ਦੋਨੇ ਵਹਿੜਾਂ ਦਾ ਫੋਨ ਤੇ ਮੁੱਲ ਹੋ ਜਾਣਾ, ਕੋਈ ਜਾਇਜ਼ ਮੁੱਲ ਹੋਊਗਾ। ਤੇ ਜਿਸ ਵੀ ਕਿਸੇ ਮੇਰੇ ਵੀਰ ਨੂੰ ਦੋਨਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਆ ਜਾਂ ਦੋਨੇ ਪਸੰਦ ਆ, ਤਾਂ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ ਬਾਈ ਦਾ। ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੈ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।